ਤੋਂ ਬਹਾਲ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ? ਦੁਬਾਰੇ ਤੁਸੀਂ ਅੱਜ ਸੀਟ ਤੇ ਬੈਠੋਗੇ।
ਸਭ ਤੋਂ ਪਹਿਲਾਂ ਤਾਂ ਪਰਮਾਤਮਾ ਨੂੰ ਅਰਦਾਸ ਕਰਦੇ ਹਾਂ ਵੀ ਉਸ ਨੂੰ ਲੱਖ ਲੱਖ ਮੁਬਾਰਕਾਂ ਪਰਮਾਤਮਾ ਨੂੰ, ਜਿਹਨੇ ਸਾਨੂੰ ਸੀਟ ਬਖਸ਼ੀ। ਉਹ ਤੋਂ ਬਾਅਦ ਮਾਨਯੋਗ ਹਾਈ ਕੋਰਟ ਤੇ ਸਾਨੂੰ ਭਰੋਸਾ ਸੀਗਾ, ਪੂਰਾ ਭਰੋਸਾ ਸੀਗਾ ਵੀ ਦੇਰ ਤਾਂ ਹੋ ਸਕਦੀ ਹੈ ਪਰ ਅੰਧੇਰ ਨਹੀਂ, ਉਹ ਵੀ ਸਾਡੇ ਹੱਕ 'ਚ ਫੈਸਲਾ ਕਰੂਗੀ। ਸਾਨੂੰ ਤਾਂ ਇਹ ਖੁਸ਼ੀ ਆ, ਸਾਰੇ ਸ਼ਹਿਰ ਨੂੰ ਖੁਸ਼ੀ ਹੈਗੀ, ਜਿੰਨੇ ਐਮਸੀ ਸਾਹਿਬਾਨ ਨੇ ਜਾਂ ਉਹਦੇ ਪ੍ਰਧਾਨ ਜੀ ਨੇ, ਇੱਧਰ ਸਾਬਕਾ ਪ੍ਰਧਾਨ ਜੀ ਨੇ, ਸਾਰੇ ਵੀ ਜਿੰਨੇ ਮੇਰੇ ਨਾਲ ਹੈ, ਸਾਰਿਆਂ ਨੂੰ ਸਾਨੂੰ ਬਹੁਤ ਵੱਡੀ ਖੁਸ਼ੀ ਹੈ।
ਹੋਰ ਕੀ ਕਹਿਣਾ ਚਾਹੁੰਦੇ ਹੋ?
ਹੋਰ ਤਾਂ ਇਹੀ ਕਹਿਣਾ ਚਾਹੁੰਦਾ ਵੀ ਸ਼ਹਿਰ ਦੇ ਵੱਧ ਤੋਂ ਵੱਧ ਸਾਰੇ ਇਕੱਠੇ ਹੋ ਕੇ ਸ਼ਹਿਰ ਦਾ ਵਿਕਾਸ ਕਰਾਈਏ।
ਕੀ ਕਹਿਣਾ ਚਾਹੁੰਦੇ ਹੋ ਜੀ ਅੱਜ?
ਅੱਜ ਜੋ ਮਾਨਯੋਗ ਹਾਈ ਕੋਰਟ ਦਾ ਫੈਸਲਾ ਆਇਆ, ਸਾਰੇ ਸ਼ਹਿਰ ਦੇ ਵਿੱਚ ਸਾਰੀ ਕਾਂਗਰਸ ਪਾਰਟੀ ਦੀ ਜਿੱਤ ਹੋਈ ਹੈ। ਸਾਨੂੰ ਪੂਰਾ ਹਾਈ ਕੋਰਟ ਤੇ ਭਰੋਸਾ ਸੀ ਵੀ ਜਿਹੜਾ ਇਹ ਆਪ ਪਾਰਟੀ ਸਰਕਾਰ ਨੇ ਧੱਕੇ ਨਾਲ ਸਾਡੇ ਪ੍ਰਧਾਨ ਨੂੰ ਡਿਸਮਿਸ ਕੀਤਾ ਸੀ, ਉਹ ਅੱਜ ਬਹਾਲ ਕੀਤਾ, ਤਾਂ ਕਰਕੇ ਜਿਹੜੇ 9 ਸਾਲ ਤੋਂ ਰਹੇ ਸੀ, ਹੁਣ ਦੁਬਾਰਾ ਤੁਹਾਡੇ ਦੋਸਤਾਂ ਦੇ, ਮਿੱਤਰਾਂ ਦੇ ਸਹਿਯੋਗ ਨਾਲ ਸ਼ਹਿਰ ਦਾ ਜਿਹੜਾ ਵਿਕਾਸ ਅਧੂਰਾ ਪਿਆ, ਉਹਨੂੰ ਪੂਰਾ ਕਰਾਵਾਂਗੇ।
ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਜਿੱਤ ਹੋਈ ਹੈ?
ਲੋਕਤੰਤਰ ਦੀ ਜਿੱਤ ਹੋਈ ਹੈਗੀ। ਆਪ ਸਰਕਾਰ ਨੇ ਧੱਕੇਸ਼ਾਹੀ ਨਾਲ ਨਗਰ ਕੌਂਸਲ ਦੇ ਪ੍ਰਧਾਨ ਨੂੰ ਹਟਾਇਆ ਸੀਗਾ। ਮਾਨਯੋਗ ਹਾਈ ਕੋਰਟ ਨੇ ਨਗਰ ਕੌਂਸਲ ਦੇ ਪ੍ਰਧਾਨ ਨੂੰ ਦੁਬਾਰਾ ਬਹਾਲ ਕੀਤਾ। ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਸਾਰੇ ਰਲ ਮਿਲ ਕੇ ਜੋ ਸ਼ਹਿਰ ਦਾ ਵਿਕਾਸ ਰੁਕਿਆ ਹੋਇਆ ਸੀ, ਉਹ ਵਿਕਾਸ ਨੂੰ ਪੂਰੀ ਤਰੀਕੇ ਨਾਲ ਅਮਲ ਵਿੱਚ ਲਿਆਉਣ। ਧੰਨਵਾਦ।